ਟੈਂਡਰ ਭਰਦੇ ਸੀ, ਕੋਈ ਮੰਡੀ 'ਚ ਜਾਂਦਾ ਸੀਗਾ।
ਅੱਜ ਚੀਮਾ ਮੰਡੀ ਅ, ਵਿਖੇ ਪਹੁੰਚੇ ਹਾਂ। ਅ, ਸੰਤ ਬਾਬਾ ਅਤਰ ਸਿੰਘ ਜੀ ਦੀ ਜਨਮ ਸਥਾਨ ਧਰਤੀ ਹੈ। ਇੱਥੇ ਰੀਸੈਂਟਲੀ ਨਵੀਂ ਸਬ ਤਹਿਸੀਲ ਬਣੀ ਹੈ ਤੇ ਜਿਹੜੀ ਕਿ ਚਾਲੂ ਹੋ ਚੁੱਕੀ ਹੈ, ਜਿਹਦੇ ਵਿੱਚ ਤਹਿਸੀਲਦਾਰ, ਸਬ ਤਹਿਸੀਲਦਾਰ, ਫਰਦ ਕੇਂਦਰ, ਨਾਲ ਹੀ ਸੇਵਾ ਕੇਂਦਰ, ਨਾਲ ਹੀ ਨਗਰ ਨਗਰ ਪੰਚਾਇਤ ਦਾ ਦਫ਼ਤਰ ਹੈ ਤੇ ਸਾਰੀਆਂ ਫੈਸਿਲਿਟੀਆਂ ਲੋਕਾਂ ਨੂੰ ਇੱਕੋ ਛੱਤ ਥੱਲੇ ਮਿਲ ਰਹੀਆਂ ਨੇ। ਪਹਿਲਾਂ ਇਹ ਤਿੰਨ ਚਾਰ ਜਗ੍ਹਾ ਤੇ ਜਾਣਾ ਪੈਂਦਾ ਸੀ, ਪਟਵਾਰਖਾਨਾ ਕਿਤੇ ਹੋਰ ਸੀ, ਫਰਦ ਕੇਂਦਰ ਕਿਤੇ ਹੋਰ ਸੀ, ਰਜਿਸਟਰੀਆਂ ਵਾਸਤੇ ਸੁਨਾਮ ਜਾਣਾ ਪੈਂਦਾ ਸੀ। ਸੋ ਹੁਣ ਕਿਉਂਕਿ ਇਹ ਜਿਹੜਾ ਕਸਬਾ ਹੈ, ਇਹ ਆਲੇ ਦੁਆਲੇ ਦੇ ਪੰਦਰਾਂ ਤੋਂ ਵੀਹ ਪਿੰਡਾਂ ਦਾ ਸੈਂਟਰ ਪੈਂਦਾ, ਸੋ ਉਹਦੇ ਵਾਸਤੇ ਅਹ, ਬੜੀ ਚਿਰ ਚਿਰ ਦੀ ਡਿਮਾਂਡ ਸੀ, ਮੰਗ ਸੀ, ਉਹ ਅਸੀਂ ਪੂਰੀ ਕੀਤੀ ਹੈ। ਤੇ ਇੱਥੇ ਹਸਪਤਾਲ ਦੀ ਬਹੁਤ ਵੱਡੀ ਕਮੀ ਸੀ। ਅਹ, ਹਸਪਤਾਲ ਬਣ ਰਿਹਾ ਤੁਹਾਡੇ ਸਾਹਮਣੇ, ਅਹ, ਇਹਦੀ ਤੀਹ ਛੇ ਤੱਕ ਦੀ ਇਹਦੀ ਟਾਈਮ ਬਾਉਂਡ ਹੈ, ਯਾਨੀ ਕਿ ਤੀਹ ਜੂਨ ਤੱਕ ਤਿਆਰ ਹੋ ਜਾਊਗਾ। ਵੀਹ ਬੈੱਡ ਦਾ ਹਸਪੀਟਲ ਹੈ। ਐਮਰਜੈਂਸੀ, ਆਈਪੀਡੀ, ਓਪੀਡੀ ਤਾਂ ਪਹਿਲਾਂ ਹੀ ਚੱਲਦਾ, ਆਈਪੀਡੀ ਬਾਅਦ ਚੱਲੂਗਾ। ਤੇ ਕਿਉਂਕਿ ਇੱਥੋਂ, ਕਿਉਂਕਿ ਮੇਰਾ ਪਿੰਡ ਇੱਥੋਂ ਤਿੰਨ ਕਿਲੋਮੀਟਰ ਹੀ ਹੈ, ਸਾਨੂੰ ਪਤਾ ਹੈ ਕਿ ਇੱਥੋਂ ਤਾਂ ਸਿਰਫ ਰੈਫਰ ਹੀ ਕਰਦੇ ਸੀਗੇ, ਜਾਂ ਸੁਨਾਮ ਨੂੰ ਜਾਂ ਰਜਿੰਦਰਾ ਹਸਪਤਾਲ ਪਟਿਆਲੇ ਨੂੰ, ਰੈਫਰ ਸੈਂਟਰ ਹੀ ਬਣ ਗਿਆ ਸੀ। ਸੋ ਇੱਥੇ ਪ੍ਰੋਪਰ ਇਲਾਜ ਹੋਊਗਾ, ਸਾਰੀਆਂ ਫੈਸਿਲਿਟੀਆਂ ਮਿਲਣਗੀਆਂ, ਟੈਸਟ ਹੋਣਗੇ, ਮਸ਼ੀਨਾਂ ਦੇਵਾਂਗੇ। ਔਰ ਮੈਂ ਹਸਪੀਟਲ ਦੇ ਸਟਾਫ ਨੂੰ ਵੀ ਪੁੱਛਿਆ, ਮੈਡਮ ਡੈਂਟਿਸਟ, ਉਹ ਆਪ ਕੋਲੇ ਖੜ੍ਹ ਕੇ ਆਪਣੇ ਆਪਣਾ ਕਲੀਨਿਕ ਤਿਆਰ ਕਰਾ ਰਹੇ ਨੇ, ਕਿਉਂਕਿ ਬਹੁਤ ਸਾਰੀਆਂ ਟੈਕਨੀਕਲੀ ਗੱਲਾਂ ਹੁੰਦੀਆਂ ਨੇ, ਪਾਈਪਾਂ ਜਿਹੜੀਆਂ ਨੇ ਉਹ ਅ, ਕੰਧਾਂ ਦੇ ਵਿੱਚ ਦੀ ਜਾਂਦੀਆਂ ਨੇ, ਉਹ ਜੇ ਹੁਣ ਕਰਵਾ ਲੈਣਗੇ ਤਾਂ ਫਿਰ ਬਾਅਦ ਦੇ ਵਿੱਚ ਕੋਈ ਤੋੜ ਫੋੜ ਦਾ ਚਾਂਸ ਹੁੰਦਾ। ਸੋ ਡੀਸੀ ਸਾਹਿਬ ਨੇ ਵੀ ਦੱਸਿਆ ਕਿ ਬਿਲਕੁਲ ਟਾਈਮ ਤੇ ਅ, ਜਿਹੜਾ ਇਹ ਪ੍ਰੋਜੈਕਟ, ਕਿਉਂਕਿ ਢਾਂਚਾ ਖੜ੍ਹਾ ਹੋ ਗਿਆ, ਹੁਣ ਫਿਨਿਸ਼ਿੰਗ ਚੱਲ ਰਹੀ ਹੈ। ਮੇਰਾ ਆਪਣਾ ਇਲਾਕਾ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਮਾਰਚ ਦੇ ਅੱਧ ਦੇ ਵਿੱਚ ਸੰਤ ਬਾਬਾ ਅਤਰ ਸਿੰਘ ਜੀ ਯਾਦਗਾਰੀ ਮੇਲਾ ਵੀ ਹੁੰਦਾ, ਤੇ ਉਸ ਸੰਬੰਧੀ ਵੀ ਤਿਆਰੀਆਂ ਇਸ ਤਰ੍ਹਾਂ ਦੀਆਂ ਤਾਂ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਉਸ ਸੰਬੰਧੀ ਵੀ ਡੀ ਸਾਹਿਬ ਨੂੰ ਹਦਾਇਤਾਂ ਦਿੱਤੀਆਂ ਨੇ। ਤੇ ਪੰਦਰਾਂ, ਸੋਲਾਂ, ਸਤਾਰਾਂ ਮਾਰਚ ਹੁੰਦਾ ਜੀ, ਤੇ ਉਸ ਵੇਲੇ ਕਾ ਬਹੁਤ ਜ਼ਿਆਦਾ ਭਾਰੀ ਜਿਹੜਾ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ। ਇੱਥੇ ਬਾਅਦ ਪ੍ਰੋਪਰ ਪੋਰਟੇਬਲ ਬਾਥਰੂਮ ਜਾਂ ਕੋਈ ਸੀਸੀਟੀਵੀ ਕੈਮਰੇ, ਕੋਈ ਲੋਸਟ ਐਂਡ ਫਾਊਂਡ ਡਿਪਾਰਟਮੈਂਟ ਬਣਾਵਾਂਗੇ, ਕੋਈ ਕਿਸੇ ਦਾ ਮੋਬਾਈਲ ਜਾਂ ਕਿਸੇ ਦਾ ਕੋਈ, ਕਈ ਵਾਰੀ ਬੱਚਾ ਹੱਥ ਚੜਾ ਕੇ ਇੱਧਰ ਉੱਧਰ ਹੋ ਜਾਂਦਾ, ਤਾਂ ਕਿ ਪ੍ਰੋਪਰ ਜਿਹੜਾ ਬਿਲਕੁਲ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਜਿਹੜਾ ਨਾ ਆਵੇ, ਇਹ ਕੋਸ਼ਿਸ਼।